ਓਏ, ਤੇਰਾ ਅੱਜ ਬਰਥਡੇ ਆ? ਕਿਹਦਾ ਬਰਥਡੇ ਆ ਨੂਰ? ਕਿਹਦਾ ਬਰਥਡੇ ਅੱਜ? ਕਿਹਦਾ? ਇਹਦਾ? ਤੈਨੂੰ ਕਹਿੰਦਾ ਤੇਰਾ ਗਿਫਟ ਕਿੱਥੇ ਆ? ਤੇਰਾ ਗਿਫਟ ਕਿੱਥੇ ਆ?
ਕਿੱਥੇ ਆ?
ਹੈ?
ਉਹ ਤੇ ਕੇਕ ਨੂੰ।
ਨਹੀਂ ਨਹੀਂ, ਜਿਹੜਾ ਤੇਰੇ ਪਾਪਾ ਨੇ ਗਿਫਟ ਦੇਣਾ ਉਹ ਕਿੱਥੇ ਆ?
ਆਂਦਾ ਮੰਮਾ ਕਮਰਾ ਨੀ ਸਜਾਉਣਾ, ਸਜਾਵਟ ਮੈਂ ਸਜਾਵਟ।
ਕੀ ਪਾਪਾ ਨੇ ਲੈ ਕੇ ਦਿੱਤਾ? ਇਹ ਤਾਂ ਚੱਲ ਕੇਕ ਹੋ ਗਿਆ, ਨਾਲ ਕੋਲਡ ਡਰਿੰਕ ਹੋ ਗਈ। ਤੇਰਾ ਬਰਥਡੇ ਗਿਫਟ ਕਿੱਥੇ ਆ?
ਗਿਫਟ ਨਹੀਂ, ਪਾਪਾ ਪਾਪਾ ਆਖਿਆ ਗਿਫਟ ਬਾਅਦ ਚ ਲੈ ਕੇ ਦੇਣਾ।
ਦਿੱਤਾ ਨਹੀਂ ਲੈ ਕੇ ਯਾਰ, ਦਿੱਤਾ ਹੀ ਨਹੀਂ ਤੈਨੂੰ। ਆਹ ਤਾਂ ਗੱਲ ਗਲਤ ਆ ਯਾਰ। ਨੂਰ, ਕਿੱਥੇ ਗਿਫਟ ਇਹਦਾ? ਕਿਹੜਾ? ਉਹ ਨਹੀਂ।
ਇਹ ਨੂਰ ਲੈ ਕੇ
ਜਾ ਫੜ ਕੇ ਲਿਆ ਨੂਰ, ਲਿਆ ਫੜ ਕੇ।
ਨੂਰ ਲਿਆ।
ਤੈਨੂੰ ਤੈਨੂੰ ਨਹੀਂ ਮਿਲਿਆ ਕੋਈ ਨੂਰ? ਅੱਛਾ ਵਾਹ, ਹਾਂ ਇਹ ਹੈ ਗਿਫਟ। ਨਹੀਂ ਉਹ ਨਹੀਂ, ਜਿੱਦਾਂ ਕੋਈ ਸਾਈਕਲ ਦਿੰਦਾ ਹੈ ਉਹ ਵਾਲਾ, ਉਹ ਗਿਫਟ ਕਿੱਥੇ?
ਪਾਪਾ ਲੈ ਕੇ ਦੇਣਗੇ ਬਾਅਦ ਚ।
ਬਾਅਦ ਚ ਦੇਣਗੇ ਯਾਰ। ਚੱਲੀਏ ਫਿਰ ਆਪਾਂ ਲੈ ਆਈਏ ਦੋਨੇ ਜਣੇ, ਅਸੀਂ ਲੈ ਕੇ ਆਈਏ। ਚਲੋ ਇਹ ਰੱਖ ਦੋ, ਇਹ ਰੱਖ ਦੋ, ਤੁਸੀਂ ਬਹੁ ਕੁਰਸੀ ਤੇ ਆ ਜਾਓ। ਤੇ ਹੁਣ ਡੈਡੀ ਨੂੰ ਪੁੱਛੀਏ। ਹਾਂ ਪੁੱਛ ਪੁੱਛ।
ਬਾਅਦ ਚ ਲੈ ਕੇ
ਦੇਣਾ ਲੈ ਕੇ ਦੇਣਾ ਦੇਣਾ। ਅੱਜ ਪਹਿਲਾਂ ਕੇਕ ਖਾ ਕੇ ਫੇਰ, ਠੀਕ ਹੈ? ਕੇਕ ਖਾ ਕੇ ਫੇਰ ਹਨਾ। ਨੂਰ, ਤੇਰੇ ਫਰੈਂਡ ਦਾ ਅੱਜ ਜਨਮ ਦਿਨ ਹੈ। ਨੂਰ, ਕਿਹਦਾ ਬਰਥਡੇ ਅੱਜ? ਕਿਹਦਾ ਬਰਥਡੇ ਅੱਜ ਹੈ? ਬਰਥਡੇ ਕਿਹਦਾ? ਚੱਲ ਫਿਰ ਅੱਜ ਲੈ ਕੇ ਜਾਈਏ ਤੇਰਾ ਗਿਫਟ। ਉਹ ਦੁੱਧ ਲੰਘ ਗਿਆ।
ਉਹ।